ਕੈਨੇਡਾ ਦੀ ਧਰਤੀ ਹੁਣ ਪਹਿਲਾਂ ਵਰਗੀ ਮਹਿਮਾਨਨਵਾਜ਼ ਨਹੀਂ ਰਹੀ। ਇੱਕ ਡਰਾਉਣੀ ਸੱਚਾਈ ਸਾਹਮਣੇ ਆਈ ਹੈ ਕਿ ਸਾਲ 2024 ਵਿੱਚ ਇਮੀਗ੍ਰੇਸ਼ਨ ਅਧਿਕਾਰੀਆਂ ਨੇ 30,30,000 ਤੋਂ ਵੱਧ ਅਰਜ਼ੀਆਂ ਨੂੰ ਠੁਕਰਾ ਦਿੱਤਾ। ਇਹ ਰਿਕਾਰਡ ਟੁੱਟੀ ਹੋਈ ਅਸਵੀਕ੍ਰਿਤੀ ਦਰ 50% ਤੱਕ ਪਹੁੰਚ ਗਈ ਹੈ, ਜੋ ਪਿਛਲੇ ਸਾਲ ਦੇ 35% ਦੇ ਮੁਕਾਬਲੇ ਵਿੱਚ ਇੱਕ ਵੱਡੀ ਛਲਾਂਗ ਹੈ। ਇਸ ਨਵੀਂ ਨੀਤੀ ਨੇ ਵਿਦਿਆਰਥੀਆਂ, ਮਜ਼ਦੂਰਾਂ ਅਤੇ ਸੈਲਾਨੀਆਂ ਦੀਆਂ ਉਮੀਦਾਂ ਨੂੰ ਧੂ-ਧੂ ਕੇ ਰੱਖ ਦਿੱਤਾ ਹੈ। ਇਸ ਸਾਲ ਦੇ ਅੰਕੜੇ ਦੱਸਦੇ ਹਨ ਕਿ ਸੈਲਾਨੀ ਵੀਜ਼ਾ ਅਰਜ਼ੀਆਂ ਵਿੱਚੋਂ 54% ਨੂੰ ਰੱਦ ਕੀਤਾ ਗਿਆ, ਜੋ ਪਿਛਲੇ ਸਾਲ ਦੇ 40% ਦੇ ਮੁਕਾਬਲੇ ਵਿੱਚ ਇੱਕ ਵੱਡਾ ਵਾਧਾ ਹੈ। ਵਿਦਿਆਰਥੀਆਂ ਦੇ ਸਟੂਡੈਂਟ ਪਰਮਿਟ ਨੇ 52% ਘੱਟ ਦਾ ਰਿਕਾਰਡ ਬਣਾਇਆ, ਜਦੋਂ ਕਿ ਵਰਕ ਪਰਮਿਟ ਵਿੱਚ 22% ਦੀ ਗਿਰਾਵਟ ਦਰਜ ਕੀਤੀ ਗਈ। ਇਹ ਸਾਰੇ ਅੰਕੜੇ ਕੈਨੇਡਾ ਦੇ ਨਵੇਂ ਇਮੀਗ੍ਰੇਸ਼ਨ ਫੰਦੇ ਦੀ ਗਵਾਹੀ ਭਰ ਰਹੇ ਹਨ। ਇਸ ਨੀਤੀਗਤ ਤਬਦੀਲੀ ਦੇ ਪਿੱਛੇ ਸਰਕਾਰ ਘਰਾਂ ਦੀ ਕਮੀ ਅਤੇ ਆਰਥਿਕ ਤੰਗੀ ਨੂੰ ਕਾਰਨ ਦੱਸ ਰਹੀ ਹੈ, ਪਰ ਅਸਲੀਅਤ ਵਿੱਚ ਕੈਨੇਡਾ ਨੇ ਸਥਾਈ ਨਿਵਾਸੀ ਟੀਚਿਆਂ ਨੂੰ ਵੀ 20% ਘਟਾ ਦਿੱਤਾ ਹੈ। ਸਾਲ 2025 ਵਿੱਚ ਸਿਰਫ 3,95,000 ਨਵੇਂ ਲੋਕਾਂ ਨੂੰ ਹੀ ਸਵੀਕਾਰ ਕੀਤਾ ਜਾਵੇਗਾ, ਜਿਸ ਨੂੰ ਅਗਲੇ 2 ਸਾਲਾਂ ਵਿੱਚ ਹੋਰ ਘਟਾਉਣ ਦੀ ਯੋਜਨਾ ਹੈ। ਇਹ ਕਦਮ ਕੈਨੇਡਾ ਦੇ ਖੁੱਲ੍ਹੇ ਦਰਵਾਜ਼ੇ ਦੇ ਇਤਿਹਾਸ ਨੂੰ ਇੱਕ ਕਾਲੇ ਦਾਗ ਵਾਂਗ ਦਾਗਦਾਰ ਬਣਾ ਰਿਹਾ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇਹ ਨਵੀਂ ਨੀਤੀ ਇੱਕ ਸਦਮੇ ਵਰਗੀ ਹੈ, ਜਿਨ੍ਹਾਂ ਨੇ ਕੈਨੇਡਾ ਨੂੰ ਆਪਣੇ ਭਵਿੱਖ ਦਾ ਕੇਂਦਰ ਬਣਾਇਆ ਸੀ। ਹੁਣ ਉਹਨਾਂ ਦੇ ਪਰਮਿਟ ਰੱਦ ਹੋਣ ਦੀਆਂ ਦਾਸਤਾਨਾਂ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਰਹੀਆਂ ਹਨ। ਦੂਜੇ ਪਾਸੇ ਮਜ਼ਦੂਰ, ਜੋ ਕੈਨੇਡਾ ਦੀ ਆਰਥਿਕਤਾ ਨੂੰ ਸਹਾਰਾ ਦੇਣ ਲਈ ਤਿਆਰ ਸਨ, ਉਹਨਾਂ ਨੂੰ ਵੀ ਬੰਦ ਦਫ਼ਤਰੀ ਦਰਵਾਜ਼ਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਪ੍ਰਤੀਬੰਧ ਨੇ ਇੱਕ ਭਿਆਨਕ ਨਤੀਜਾ ਪੈਦਾ ਕੀਤਾ ਹੈ। ਗੈਰਕਾਨੂੰਨੀ ਇਮੀਗ੍ਰੇਸ਼ਨ ਏਜੰਟਾਂ ਅਤੇ ਸ਼ੋਸ਼ਣਕਾਰੀ ਨੌਕਰੀ ਦੇਣ ਵਾਲਿਆਂ ਨੇ ਇਸ ਮੌਕੇ ਨੂੰ ਆਪਣੇ ਫਾਇਦੇ ਲਈ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਭੋਲੇ-ਭਾਲੇ ਲੋਕ ਫਰਜ਼ੀ ਦਸਤਾਵੇਜ਼ਾਂ ਅਤੇ ਝੂਠੇ ਵਾਅਦਿਆਂ ਦੇ ਜਾਲ ਵਿੱਚ ਫਸ ਰਹੇ ਹਨ। ਕੈਨੇਡਾ ਸਰਕਾਰ ਦਾ ਦਾਅਵਾ ਹੈ ਕਿ ਇਹ ਕਦਮ ਨਕਲੀਪਣ ਰੋਕਣ ਲਈ ਹੈ, ਪਰ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਸਿਰਫ ਇਮੀਗ੍ਰੇਸ਼ਨ ਨੂੰ ਨਿਯੰਤਰਿਤ ਕਰਨ ਦਾ ਬਹਾਨਾ ਹੈ। ਇਸ ਨਵੇਂ ਦੌਰ ਵਿੱਚ ਕੈਨੇਡਾ ਦਾ ਰਾਹ ਤੈਅ ਕਰਨ ਵਾਲਿਆਂ ਲਈ ਸਿਰਫ ਇੱਕ ਹੀ ਰਸਤਾ ਬਾਕੀ ਹੈ: ਪੱਕੇ ਤੌਰ ਤੇ ਯੋਗਤਾਵਾਂ ਪੂਰੀਆਂ ਕਰਨਾ, ਕਾਨੂੰਨੀ ਸਲਾਹਕਾਰਾਂ ਨਾਲ ਜੁੜਨਾ ਅਤੇ ਹਰ ਪੜਾਅ ਤੇ ਸਪਸ਼ਟ ਜਾਣਕਾਰੀ ਇਕੱਠੀ ਕਰਨਾ। ਯਾਦ ਰੱਖੋ, ਕੈਨੇਡਾ ਦੇ ਦਰਵਾਜ਼ੇ ਪੂਰੀ ਤਰ੍ਹਾਂ ਨਹੀਂ ਬੰਦ ਹੋਏ, ਪਰ ਉਹਨਾਂ ਨੂੰ ਖੋਲ੍ਹਣ ਲਈ ਹੁਣ ਪਹਿਲਾਂ ਨਾਲੋਂ 20 ਗੁਣਾ ਵੱਧ ਮਿਹਨਤ ਦੀ ਲੋੜ ਹੈ। ਜੇਕਰ ਤੁਸੀਂ ਵੀ ਕੈਨੇਡਾ ਇਮੀਗ੍ਰੇਸ਼ਨ ਦੇ ਨਵੇਂ ਨਿਯਮਾਂ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਦਾ ਬਟਨ ਦਬਾਓ। ਇਸ ਵੀਡੀਓ ਨੂੰ ਆਪਣੇ ਉਹਨਾਂ ਦੋਸਤਾਂ ਨਾਲ ਸ਼ੇਅਰ ਕਰੋ ਜੋ ਕੈਨੇਡਾ ਦੇ ਸੁਪਨੇ ਦੇਖ ਰਹੇ ਹਨ। ਸਵਾਲ ਹੋਣ ਤੇ ਕਮੈਂਟਾਂ ਵਿੱਚ ਪੁੱਛੋ। ਯਾਦ ਰੱਖੋ, ਜਾਣਕਾਰੀ ਹੀ ਤੁਹਾਡੀ ਸਭ ਤੋਂ ਵੱਡੀ ਤਾਕਤ ਹੈ।